ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਹਾਂ ਜੀ ਪੰਜਾਬੀ ਕਹਾਣੀ ਪ੍ਰੋਫੈਸਰ ਗੁਰਦਿਆਲ ਸਿੰਘ ਦੀ ਕਲਮ ਤੋਂ, ਤੀਵੀਓਂ ਸੱਖਣੀ ਝੁੱਗੀ। ਬਹੁਤ ਹੀ ਸੋਹਣੀ ਤੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਤੀਵੀਓਂ ਸੱਖਣੀ ਝੁੱਗੀ। ਰੱਬੋਂ ਹੀ ਦੇਵੀ ਦਿਆਲ ਹੋ ਪਈ। ਭਲਾ ਇਉਂ ਕਦੇ ਕੋਈ ਤੀਵੀਂ ਬੰਦੇ ਨੂੰ ਆਪਣੇ ਮੂੰਹੋਂ ਆਖਦੀ ਹੈ, ਮੈਨੂੰ ਲੈ ਚੱਲ? ਤੇ ਮੇਲੂ ਅੱਡੀ ਤੇ ਗੇੜ ਖਾ ਗਿਆ। ਪਿੰਡ ਨੂੰ ਭੇਡਾਂ ਹੱਕੀ ਆਉਂਦਿਆਂ ਉਹਨੂੰ ਸੱਤੇ ਪਤਾਲ ਦਿਸਣ ਲੱਗ ਪਏ। ਢਾਬਾਂ ਦੇ ਗੁਰਦੁਆਰੇ ਸੁਣੀਆਂ ਸਾਖੀਆਂ ਮੁੜ-ਮੁੜ ਚੇਤੇ ਆਉਣ ਲੱਗ ਪਈਆਂ ਤੇ ਇੱਕ ਬੜੀ ਨਿੱਖੜਵੀਂ, ਜਦੋਂ ਧੰਨੇ ਨੂੰ ਰੱਬ ਮਿਲਿਆ ਉਹਨੇ ਪਸ਼ੂ ਚਾਰਨ ਲਾ ਲਿਆ। ਜੇ ਭਲਾ ਰੱਬ ਤੀਵੀਂ ਬਣ ਕੇ ਮਿਲਦਾ, ਫੇਰ ਵੀ ਢੇਕਾ ਜੱਟ ਮਹੀਆਂ ਮਗਰ ਹੀ ਲਾਉਂਦਾ। ਇਹ ਸੋਚ ਕੇ ਮੇਲੂ ਨੂੰ ਹਾਸੀ ਆ ਗਈ। ਤੀਵੀਂ ਨੂੰ ਭਲਾ ਕੋਈ ਕਿਵੇਂ ਅਜਿਹੇ ਕੰਮ ਲਾ ਸਕਦਾ? ਤੀਵੀਂ ਤਾਂ ਹੋਈ ਪਟੋਲਿਆਂ 'ਚ ਸਾਂਭ-ਸਾਂਭ ਰੱਖਣ ਵਾਲੀ ਚੀਜ਼। ਪਰ ਆਪੇ ਹੀ ਝੱਟ ਕੁ ਪਿੱਛੋਂ ਮੇਲੂ ਦਾ ਦਿਲ ਬੈਠਣ ਲੱਗ ਪੈਂਦਾ। ਹੇਠਲਾ ਬੁੱਲ੍ਹ ਊਠ ਦੇ ਬੁੱਲ੍ਹ ਵਾਂਗ ਲਮਕਣ ਲੱਗ ਜਾਂਦਾ। ਉਹਨੂੰ ਜਿਵੇਂ ਆਪਣੇ ਕੰਨਾਂ ਉੱਤੇ, ਅੱਖਾਂ ਉੱਤੇ ਭਰੋਸਾ ਨਾ ਆਉਂਦਾ। ਏਡੀ ਅਲੋਕਾਰ ਗੱਲ ਦਾ ਤਾਂ ਉਹਨੂੰ ਕਦੇ ਸੱਚੀਂ ਸੁਪਨਾ ਵੀ ਨਹੀਂ ਸੀ ਆਇਆ। ਪਰ ਕਰਮਾਂ ਦੀ ਗਤੀ ਦਾ ਕੋਈ ਪਤਾ ਲੱਗਦਾ ਹੈ ਬੰਦੇ ਨੂੰ? ਤੇ ਮੇਲੂ ਮੁੜ ਉਹ ਸਾਰਾ ਦ੍ਰਿਸ਼ ਅੱਖਾਂ ਸਾਹਮਣੇ ਲਿਆਉਣ ਦਾ ਯਤਨ ਕਰਦਾ। ਉਹ ਬਰਮੀ ਵਾਲੇ ਬਣ ਦੇ ਨਾਲ ਲੱਗਵੀਂ ਢਿੱਪ ਉੱਤੇ ਬੈਠਾ ਹੈ। ਭੇਡਾਂ ਨਰਮੇ ਦੇ ਵੱਢ ਵਿੱਚ ਫਿਰਦੀਆਂ ਹਨ। ਕੁਵੇਲਾ ਹੋ ਜਾਣ ਤੇ ਚਾਹ ਦੀ ਟੋਟ ਸਦਕਾ ਉਸ ਦੀ ਪੀਣਕ ਲੱਗ ਜਾਂਦੀ ਹੈ ਤੇ ਕੁਝ ਚਿਰ ਪਿੱਛੋਂ ਸਾਹਮਣੇ ਖੇਤਾਂ ਵਿੱਚ ਖੜੋਤੇ ਬੇਰੜੇ ਦੇ ਮਰਨਊ ਬੂਟਿਆਂ ਵੱਲ ਅੱਖਾਂ ਗੱਡ ਕੇ ਝਾਕਦਿਆਂ ਹੀ ਉਹਦੀਆਂ ਅੱਖਾਂ ਮਿਚ ਜਾਂਦੀਆਂ ਹਨ। ਕੀ ਕਰਦਾ ਏਂ? ਮੇਲੂ ਭੜੱਕ ਦੇਣੇ ਅੱਖਾਂ ਖੋਲ੍ਹਦਾ ਹੈ। ਮੁੜ-ਮੁੜ ਅੱਖਾਂ ਝਮਕਦਾ ਹੈ। ਉਹਦਾ ਚਿੱਤ ਨਹੀਂ ਮੰਨਦਾ ਕਿ ਇਹ ਉਹ ਜਿੰਦੀ ਹੈ ਜਿਹੜੀ ਨੇ ਕੇਰਾਂ ਛਿੱਤਰਾਂ ਨਾਲ ਉਹਦਾ ਤਾਲੂ ਗੰਜਾ ਕਰ ਦਿੱਤਾ ਸੀ। ਪਰ ਜਦੋਂ ਸਾਵੀਂ ਸਾਹਮਣੇ ਖੜੋਤੀ ਹੈ, ਉਹ ਮੰਨੇ ਕਿਵੇਂ ਨਾ? ਨਾਲੇ ਹੁਣ ਤਾਂ ਉਹ ਪੂਰੀ ਤਰ੍ਹਾਂ ਸੁਰਤ ਸਿਰ ਹੈ। ਹੈਂ ਹੈਂ? ਉਹ ਮੂੰਹ ਅੱਡ ਕੇ ਥਥਲਾਉਂਦਾ ਹੈ। ਜੇ ਲੈ ਕੇ ਚੱਲਣਾ ਤਾਂ ਅੱਜ ਲੈ ਚੱਲ ਰਾਤ ਨੂੰ। ਹੈਂ? ਮੇਲੂ ਮੁੜ-ਮੁੜ ਅੱਖਾਂ ਝਮਕਦਾ, ਧੜਕਦੇ ਦਿਲ ਨਾਲ ਡੌਰ ਭੌਰਾ ਕਦੇ ਆਸੇ-ਪਾਸੇ ਪੈਲੀਆਂ ਵੱਲ ਤੇ ਕਦੇ ਮੁੜ-ਮੁੜ ਜਿੰਦੀ ਦੇ ਝੁਕੇ ਚਿਹਰੇ ਵੱਲ ਝਾਕਦਾ ਹੈ। ਇੱਕ ਵਾਰੀ ਤਾਂ ਉਹਨੂੰ ਜਿੰਦੀ ਦੀ ਜਿਵੇਂ ਪੂਰੀ ਤਰ੍ਹਾਂ ਪਛਾਣ ਹੀ ਆਉਣੋਂ ਰਹਿ ਜਾਂਦੀ ਹੈ। ਚੰਗਾ, ਮੈਂ ਤੁਹਾਡੀ ਝੁੱਗੀ ਦੇ ਮਗਰਲੇ ਪਾਸੇ ਵਾਲੇ ਢਿੱਪ ਕੋਲੋਂ ਉਦੋਂ ਆਊਂ ਜਦੋਂ ਚੰਦ ਮਾਨਾਂ ਵਾਲੀ ਕਿੱਕਰ ਓਹਲੇ ਜਾਂਦਾ ਰਿਹਾ, ਉੱਥੇ ਬੈਠਾ ਹੋਈਂ। ਤੇ ਜਿੰਦੀ ਤੁਰ ਗਈ। ਉਹ ਮੂੰਹ ਅੱਡੀ ਉਸ ਵੱਲ ਵੇਖੀ ਜਾਂਦਾ। ਕੱਸੀ ਦੇ ਕੋਲ ਜਾ ਕੇ ਉਹ ਪਿਛਾਂਹ ਭੌਂ ਕੇ ਵੇਂਹਦੀ ਹੈ ਤੇ ਮੇਲੂ ਨੂੰ ਜਾਪਦਾ ਹੈ ਜਿਵੇਂ ਜਿੰਦੀ ਦਾ ਸਾਰਾ ਚਿਹਰਾ, ਉਹਦੇ ਵਾਲ ਤੇ ਉਹਦੇ ਕੱਪੜੇ ਸਿਉਣੇ ਦੇ ਹੁੰਦੇ ਹਨ। ਫਿਰ ਉਹ ਸਿਰੋਂ ਚੁੰਨੀ ਸੂਤ ਕਰਦੀ ਖੱਬੀ ਬਾਂਹ ਉੱਤੇ ਧਰੀਆਂ ਸਰ੍ਹੋਂ ਦੀਆਂ ਗੰਦਲਾਂ ਬੋਚਦੀ ਹੈ ਤੇ ਹਥਨੀ ਵਾਂਗ ਝੂਲਦੀ ਕੱਸੀ ਦੀ ਪਟੜੀਓਂ ਹੇਠਾਂ ਲਹਿ ਜਾਂਦੀ ਹੈ, ਅਲੋਪ ਹੋ ਜਾਂਦੀ ਹੈ। ਚਮਤਕਾਰਾ!
ਹੋਰ ਭਲਾ ਮੇਲੂ ਕੀ ਬੁੱਝੇ? ਤੀਹਾਂ, ਪਤਾ ਨਹੀਂ ਪੈਂਤੀਆਂ ਦੀ ਉਹਦੀ ਉਮਰ ਹੋ ਗਈ ਸੀ। ਉਹਨੇ ਸਭ ਪਾਪੜ ਵੇਲ-ਵੇਲ ਵੇਖ ਲਏ ਸਨ, ਪਰ ਤੀਵੀਆਂ ਉਸ ਕੋਲੋਂ ਇਉਂ ਡਰਦੀਆਂ ਸਨ, ਜਿਵੇਂ ਉਹ ਜਿੰਨ ਹੋਵੇ। ਵਿਆਹੀਆਂ, ਕੁਆਰੀਆਂ ਉਸ ਸਭ ਟੋਹ-ਟੋਹ ਵੇਖੀਆਂ, ਕੋਈ ਵੀ ਸੂਤ ਨਾ ਆਈ। ਕਈ ਚਲਾਕ ਤਾਂ ਲੱਡੂ-ਜਲੇਬੀਆਂ ਖਾ ਕੇ ਸੂਟ ਤੇ ਤਿੱਲੇ ਵਾਲੀਆਂ ਜੁੱਤੀਆਂ-ਜੁੱਤੀਆਂ ਉਹਤੋਂ ਮੰਗਾ ਕੇ ਪਿੱਛੋਂ ਸੁੱਕਾ ਠੋਸਾ ਵੀ ਵਿਖਾ ਦਿੰਦੀਆਂ। ਮੇਲੂ ਨੂੰ ਗੁੱਸਾ ਤਾਂ ਬਥੇਰਾ ਆਉਂਦਾ, ਪਰ ਕਰੇ ਕੀ? ਸਰੀਰੋਂ ਬੱਜਾ ਰਤਾ, ਘਰੋਂ ਮਾੜਾ, ਸੁਭਾਅ ਦਾ ਨਾਮਰਦ, ਕਿਸੇ ਨੂੰ ਕਾਹਦਾ ਦੋਸ਼? ਸਾਰੇ ਪਾਸਿਓਂ ਥੁੜਿਆਂ ਦੇ ਨੇੜੇ ਵੀ ਭਲਾ ਕਿਹੜੀ ਦੁੱਧ ਪੀਤੀ ਵਾਲੀ ਲੱਗਦੀ ਆ। ਵਾਹ ਓਏ ਦਾਤਿਆ, ਤੇਰੀਆਂ ਕੁਜ਼ਰਤਾਂ! ਮੇਲੂ ਨੇ ਖੱਬੀ ਬਰਾਛ ਉਤਾਂਹ ਚੜ੍ਹਾ ਕੇ ਆਪਣੀ ਲਾਹੋਂ ਖਾਵੀਂ ਸੱਜੀ ਅੱਖ ਹੋਰ ਮੀਚ ਲਈ ਤੇ ਮੋਢੇ ਉੱਤੋਂ ਸੋਟੀ ਲਾਹ ਕੇ ਸਰ ਦੇ ਬੂਝੇ ਵਿੱਚ ਪੋਲੀ ਜਿਹੀ ਮਾਰੀ। ਜਦੋਂ ਬੂਝੇ ਨਾਲੋਂ ਧੂੜ ਉਤਾਂਹ ਉੱਡ ਕੇ ਉਹਦੇ ਸਿਰ ਨੂੰ ਚੜ੍ਹੀ ਤਾਂ ਮੇਲੂ ਨੇ ਸਾਫ਼ੇ ਦਾ ਲੜ ਨੱਕ ਅੱਗੇ ਦੇ ਲਿਆ। "ਇਹਨਾਂ ਨੂੰ ਕਿੱਧਰ ਵਾੜੀ ਆਉਣਾ ਓਏ ਬਹੇੜਾ? ਕੁਛ ਸੁਰਤ ਹੈ ਕਿ ਨਹੀਂ?" ਮੇਲੂ ਨੇ ਉਤਾਂਹ ਸਿਰ ਚੁੱਕਿਆ, ਤਿੰਨ-ਚਾਰ ਭੇਡਾਂ ਫੱਤੂ ਕੇ ਮਾਰੂ ਛੋਲਿਆਂ 'ਚ ਜਾ ਪਈਆਂ ਸਨ। ਮੇਲੂ ਡੱਡੂ ਮਾਰਦਾ ਭੇਡਾਂ ਨੂੰ ਮੋੜਨ ਲਈ ਅਗਾਂਹ ਹੋਇਆ, ਪਰ ਜਿਵੇਂ ਅੱਗੇ ਛੂਟ ਵੱਟ ਕੇ ਭੱਜਦਾ ਹੁੰਦਾ ਸੀ, ਉਂਜ ਨਾ ਭੱਜਿਆ। "ਹੈਕ, ਹੈਕ ਮੇਰੇ ਪੁੱਤਾਂ ਦਿਓ! ਕੋਈ ਨਹੀਂ ਤਾਇਆ, ਅੱਜ ਦਾ ਦਿਨ ਈ ਐ, ਬੱਸ, ਬੱਸ, ਵਾਖਰੂ ਸੁੱਖ ਰੱਖੇ, ਬੱਸ ਹਰਖ ਨਾ ਮੇਰਾ ਤਾਊ।" "ਅੱਜ ਦਾ ਦਿਨ ਈ ਐ ਤੇ ਕੱਲ੍ਹ ਨੂੰ ਕੀ ਬਸਰੇ ਉੱਠ ਜੇਂਗਾ?" ਉਹਨੂੰ ਇੰਜ ਹੌਲੀ ਤੁਰਦਿਆਂ ਵੇਖ ਕੇ ਫੱਤੂ ਨੂੰ ਇੱਕ ਵਾਰੀ ਤਾਂ ਅੱਗ ਲੱਗ ਉੱਠੀ। ਭੇਡਾਂ ਵੱਡੇ-ਵੱਡੇ ਬੁਰਕ ਮਾਰਦੀਆਂ ਕਈ ਬੂਟੇ ਮੁੱਛ ਗਈਆਂ ਸਨ, ਪਰ ਮੇਲੂ ਦੀ ਓਪਰੀ ਗੱਲ ਨਾਲ ਉਹਦਾ ਚੜ੍ਹਦਾ ਗੁੱਸਾ ਪਲ ਦਾ ਪਲ ਮੱਠਾ ਪੈ ਗਿਆ। "ਕੱਲ੍ਹ, ਕੱਲ੍ਹ ਤਾਇਆ, ਮੈਂ ਤਾਂ ਕਹਿਨਾਂ ਕੋਈ ਪਤਾ ਲੱਗਦਾ ਬੰਦੇ ਦਾ? ਕਿਆ ਭਰਵਾਸਾ ਜਿੰਦੜੀ ਦਾ ਮੇਰੇ ਰਾਮ ਜੀਆ।" ਗੁੱਸੇ ਦੀ ਥਾਂ ਫੱਤੂ ਦੀ ਮੱਲੋ-ਮੱਲੀ ਹਾਸੀ ਨਿਕਲ ਗਈ। "ਬੇਬੇ ਦੇਣਾ, ਡੁੰਡਾ ਕਲੰਦਰੀ, ਕੇਰਾਂ ਈ ਡੇਰੇ ਆਲਾ ਚੇਤਨ ਦਾਸ ਬਣਿਆ ਫਿਰਦਾ।" ਫੱਤੂ ਦੀ ਗੱਲ ਵੱਲ ਮੇਲੂ ਦਾ ਧਿਆਨ ਨਹੀਂ ਸੀ। ਉਹਨੇ ਭੇਡਾਂ ਮੋੜ ਕੇ ਪਹੀ ਪਾ ਲਈਆਂ ਤੇ ਕੰਨ 'ਤੇ ਹੱਥ ਧਰ ਕੇ ਉੱਚੀ ਹੇਕ ਨਾਲ ਕਲੀਆਂ ਲਾਉਣ ਲੱਗ ਪਿਆ। "ਕੁੱਤੀ ਜਾਤ ਦਾ, ਤੌੜੀਆਂ ਵੇਲੇ ਪੀਹਣਾ।" ਫੱਤੂ ਨੇ ਅਗਾਂਹ ਜਾ ਕੇ ਹੱਸਦਿਆਂ ਆਖਿਆ, "ਵੇਲਾ ਵੇਖ ਭਾਲਿਆ ਕਲੀਆਂ ਲਾਉਣ ਦਾ।" ਮੇਲੂ ਭੇਡਾਂ ਵਾਲੇ ਛੱਪਰ ਦੀ ਫਲ੍ਹੀ ਅੜਾ ਕੇ ਜਦੋਂ ਝੁੱਗੀ ਦੇ ਅੰਦਰ ਵੜਿਆ ਤਾਂ ਉਹਦਾ ਚਾਚਾ ਚੁੱਲ੍ਹੇ ਮੂਹਰੇ ਬੈਠਾ ਖੰਘੀ ਜਾਂਦਾ ਸੀ। "ਕਿਆ ਹਾਲ-ਹਵਾਲ ਐ ਚਾਚਾ ਜੀ ਓਏ?" ਮੇਲੂ ਨੇ ਸਿਰੋਂ ਪੱਗ ਲਾਹ ਕੇ ਸ਼ੂੰ-ਸ਼ੂੰ ਕਰਦਿਆਂ ਘੱਟਾ ਝਾੜਿਆ ਤੇ ਖਵੈੜਾ ਜਿਹਾ ਮੂੰਹ ਕਰਕੇ ਹੱਸਣ ਲੱਗ ਪਿਆ।
ਮੇਲੂ ਦੇ ਚਾਚੇ ਨੇ ਹੈਰਾਨੀ ਨਾਲ ਉਹਦੇ ਮੂੰਹ ਵੱਲ ਵੇਖਿਆ ਤੇ ਜਦੋਂ ਉਹਦੀ ਖੰਘ ਟਿਕੀ ਤਾਂ ਉਹ ਹੌਲੇ ਦੇਣੇ ਬੋਲਿਆ, "ਅੱਜ ਕਿਵੇਂ ਹੋਰੂ-ਤੋਰੂ ਜਿਹੇ ਹੋਇਆ ਫਿਰਦਾ ਏਂ, ਖ਼ੈਰ ਐ?" "ਹੋਰ ਕਿਆ?" ਮੇਲੂ ਨੇ ਗੜ੍ਹਕੇ ਨਾਲ ਹੱਸ ਕੇ ਫੇਰ ਆਖਿਆ, "ਕਭੀ ਕਦੇ ਹੱਸਣ ਖੇਡਣ ਵੀ ਹੋਣਾ ਚਾਹੀਏ, ਚਾਚਾ ਸਿਆਂ।" ਚਾਚਾ ਮੁਸਕੜੀ ਹੱਸ ਕੇ ਚੁੱਪ ਕਰ ਗਿਆ। ਫੇਰ ਮੇਲੂ ਨੇ ਜਿੰਨੇ ਪ੍ਰੇਮ ਨਾਲ ਅੱਜ ਤਰੋ-ਤਰੀ ਘਿਓ ਲਾ ਕੇ ਰੋਟੀਆਂ ਪਕਾਈਆਂ, ਉਂਜ ਤਾਂ ਉਹ ਮਾਨੀ ਪਕਾਉਂਦਾ ਹੁੰਦਾ, ਇਹ ਵੇਖ ਕੇ ਤਾਂ ਉਹਦਾ ਚਾਚਾ ਬਾਗੋ-ਬਾਗ ਹੋ ਗਿਆ। ਪਰ ਚਿੱਤ ਵਿੱਚ ਸੋਚੀ ਜਾਏ, ਅੱਜ ਇਹਨੂੰ ਵਿਖਾਈ ਕੀ ਦਿੱਤਾ? ਜਦੋਂ ਬੁਰੇ ਵਿਖਾਈ ਦੇ ਜਾਣ ਚਾਚਾ ਸਿਆਂ, ਉਦੋਂ ਬੰਦਾ ਘਰ ਨੂੰ ਉੜਦੂ ਲਾ ਦਿੰਦਾ। ਆਹ ਵੇਖ ਕੇਰਾਂ, ਚੱਲਣ ਦੇ ਕੰਮ ਨੂੰ, ਸੁਣ ਗੁੱਦੜਾਂ ਈ ਘਰ ਫੂਕ ਤਮਾਸ਼ਾ। ਜੁਆਲੇ ਨੇ ਕਿਹਾ ਕਿਹੜਾ ਸ਼ਾਹ ਹੋ ਜਾਣਾ ਤੇ ਮੇਲੂ ਨੇ ਚਾਚੇ ਦੇ ਨਹੀਂ ਨਹੀਂ ਕਰਦਿਆਂ ਉਹਦੀ ਦਾਲ 'ਚ ਘਿਓ ਵਾਲੀ ਕੁੱਜੀ ਮਧਾ ਦਿੱਤੀ। ਗੱਲ ਕੋਈ ਜ਼ਰੂਰ ਸੀ। ਰੋਟੀ ਟੁੱਕੋਂ ਵਿਹਲਾ ਹੋ ਕੇ ਮੇਲੂ ਨੇ ਚਾਚੇ ਦੀ ਜੁੱਲੀ ਝਾੜ ਕੇ ਵਿਛਾਈ ਖੇਸ 'ਤੇ ਰਜਾਈ ਝਾੜੀ ਤੇ ਜੁੱਲੀ ਹੇਠ ਤੁੰਨ ਕੇ ਗੁਦਗੁਦਾ ਸਰ੍ਹਾਣਾ ਬਣਾ ਦਿੱਤਾ। ਫਿਰ ਸਰ੍ਹਾਣੇ ਨੂੰ ਹੱਥਾਂ ਨਾਲ ਦੱਬ-ਦੱਬ ਕੇ ਟੋਹੰਦਿਆਂ ਵਰਾਸ਼ ਚੜ੍ਹਾ ਕੇ ਬੋਲਿਆ, "ਯਾਹਾ! ਵੇਖੋ ਬਈ ਚਾਚਾ ਸਿਉਂ ਜੀ, ਕੈਸਾ ਨਰਮ-ਗਰਮ ਹੈ, ਬਣ ਗਿਆ ਕਿ ਨਹੀਂ ਭੇਸਤ, ਹੁਣ ਬਿਰਾਜੋ ਇਸ ਪਰ। ਬਣ ਕੇ ਤਖ਼ਤਾਂ ਕੇ ਬਾਲੀ।" ਚਾਚੇ ਨੂੰ ਅੱਜ ਉਸ ਨੇ ਸ਼ਾਇਦ ਵਰ੍ਹਿਆਂ ਪਿੱਛੋਂ ਇੰਜ ਮਖੌਲ ਕੀਤੇ ਸਨ। ਤੀਵੀਓਂ ਸੱਖਣੀ ਝੁੱਗੀ ਵਿੱਚ ਉਹਦਾ ਔਂਤਰਾ ਚਾਚਾ ਜਿਹੋ-ਜਿਹੇ ਦਿਨ ਪਿਛਲੇ 7 ਵਰ੍ਹਿਆਂ ਤੋਂ ਕੱਟ ਰਿਹਾ ਸੀ, ਉਹ ਮੌਤ ਦੇ ਦਿਨ ਨੇੜੇ ਕਰਨ ਵਾਲੀ ਗੱਲ ਹੀ ਹੋ ਸਕਦੀ ਹੈ। ਉਹਨੂੰ 15 ਵਰ੍ਹਿਆਂ ਦਾ ਦਮਾ ਸੀ, ਪਰ ਜਾਨ ਫੇਰ ਵੀ ਨਹੀਂ ਸੀ ਨਿਕਲਦੀ। ਸਾਰੀ ਰਾਤ ਖੰਘਦਾ ਰਹਿੰਦਾ, ਬੱਖੀਆਂ ਪੁੱਠੀਆਂ ਹੋ ਜਾਂਦੀਆਂ, ਸਾਰਾ ਸਰੀਰ ਭਖ ਨਾਲ ਬਲਣ ਲੱਗ ਪੈਂਦਾ। ਸਾਹ ਕਈ ਵਾਰ ਸੰਘੋਂ ਵਿੱਚੋਂ ਦੀ ਆਉਂਦਾ, ਪਰ ਜਾਨ ਫੇਰ ਵੀ ਪਤਾ ਨਹੀਂ ਕਿੱਥੇ ਅੜੀ ਰਹਿੰਦੀ। ਉਹਦਾ ਕਈ ਵਾਰ ਖੂਹ ਵਿੱਚ ਛਾਲ ਮਾਰ ਕੇ ਮਰਨ ਨੂੰ ਵੀ ਜੀਅ ਕੀਤਾ ਸੀ, ਪਰ ਅੱਜ ਵਾਂਗ ਤਾਂ ਉਹ ਇਸ ਚੰਦਰੇ ਦਮੇ ਨਾਲ ਵੀ ਇੰਨੀ ਉਮਰ ਹੋਰ ਜਿਉਂ ਸਕਦਾ ਸੀ, ਜੇ ਮੇਲੂ ਇਉਂ ਉਸ ਨਾਲ ਹੱਸਿਆ-ਖੇਡਿਆ ਕਰੇ ਤਾਂ। ਤੇ ਜੇ ਕੋਈ ਤੀਵੀਂ ਆ ਜਾਏ, ਉਹਦੀ ਨੂੰਹ, ਫੇਰ ਤਾਂ ਬੱਸ ਸੁਰਗ ਈ ਸੀ। ਮੇਲੂ ਦੇ ਚਾਚੇ ਨੂੰ ਅੱਜ ਪੈਣ ਸਾਰ ਹੀ ਏਡੀ ਗੂੜ੍ਹੀ ਨੀਂਦ ਆਈ ਕਿ ਉਹਨੂੰ ਦੁਨੀਆਂ ਦੀ ਸੁੱਧ-ਬੁੱਧ ਹੀ ਭੁੱਲ ਗਈ। ਮੇਲੂ ਨਵੇਂ ਚੱਲੇ ਰਿਕਾਰਡਾਂ ਦੇ ਗੀਤ ਗਾਉਂਦਾ ਭੇਡਾਂ ਵਾਲੇ ਛੱਪਰ ਹੇਠ ਜਾ ਵੜਿਆ। ਕੱਚੀਆਂ ਇੱਟਾਂ ਦੇ ਚੁੱਲ੍ਹੇ ਉੱਤੇ ਫੁੱਟਿਆ ਠੀਕਰਾ ਰੱਖ ਕੇ ਪਾਣੀ ਤੱਤਾ ਧਰ ਲਿਆ ਤੇ ਮੂਹਰੇ ਬਹਿ ਕੇ ਸੀਟੀਆਂ ਦਾ ਝੋਕਾ ਡਾਹੁਣ ਲੱਗ ਪਿਆ। ਆਪਣੀ ਮਸਤੀ ਵਿੱਚ ਉਹਨੂੰ ਪਤਾ ਨਹੀਂ ਲੱਗਿਆ ਕਿ ਪਾਣੀ ਕਦੋਂ ਉੱਬਲ-ਉੱਬਲ ਕਮਲਾ ਹੋ ਗਿਆ। ਝੋਕਾ ਡਾਹੁੰਦਿਆਂ ਅੱਡੀਆਂ ਚੁੱਕ ਕੇ ਕਈ ਵਾਰ ਸਾਹਮਣੇ ਬੌਰੀਆਂ ਦੇ ਢਾਰਿਆਂ ਵੱਲ ਵੇਖ ਚੁੱਕਾ ਸੀ, ਪਰ ਦੀਵਿਆਂ ਦੇ ਚਾਨਣ ਤੋਂ ਬਿਨਾਂ ਕੁਝ ਨਹੀਂ ਸੀ ਦਿਸਿਆ।
ਪਾਣੀ ਤੱਤਾ ਕਰਕੇ ਮੇਲੂ ਮਲ-ਮਲ ਨਹਾਤਾ। ਆਪਣੀ ਟਰੰਕੀ ਵਿੱਚੋਂ ਲਿਆ ਕੇ ਉਹਨੇ ਨੀਲੀ ਲੀਲਨ ਦਾ ਨਵਾਂ ਚਾਦਰਾ ਤੇ ਕੁੜਤਾ ਪਾਇਆ। ਮਾਵਾ ਲੁਆ ਕੇ ਰੱਖੀ ਖੱਟੀ ਪੱਗ ਨੂੰ ਪੂਛ-ਪੂਛ ਬੰਨ੍ਹਿਆ। ਤੁਰਾ ਸੁਆਰਿਆ ਤੇ ਐਨ ਬਣ-ਠਣ ਕੇ ਲਾੜਾ ਬਣ ਕੇ ਆਪਣੀ ਜੁਆਨੀ ਵਾਰੇ ਦਾ ਸਾਥੀ ਮੇਖਾਂ ਵਾਲਾ ਖੂੰਡਾ ਹੱਥ 'ਚ ਫੜ ਲਿਆ ਤੇ ਤੁਰ ਪਿਆ। ਪਰ ਫਲ੍ਹੀ ਕੋਲੋਂ ਫੇਰ ਮੁੜ ਆਇਆ। ਛੱਪਰ ਹੇਠ ਆ ਕੇ ਆਪਣੀ ਰਜ਼ਾਈ ਝਾੜੀ ਤੇ ਭਖਦੀ ਅੱਗ ਦੇ ਚੰਗਿਆੜਿਆਂ ਦੇ ਚਾਨਣੇ ਉਹਨੂੰ ਦੋ ਰੇਸ਼ਮੀ ਲੀਰਾਂ ਲਿਸ਼ਕਦੀਆਂ ਦਿਸੀਆਂ। ਇੱਕ ਨੂੰ ਚੁੱਕ ਕੇ ਉਹਨੇ ਚੰਗੀ ਤਰ੍ਹਾਂ ਟੋਹਿਆ ਤੇ ਜਦੋਂ ਖੜ-ਖੜ ਦੀ ਆਵਾਜ਼ ਚੰਗੀ ਤਰ੍ਹਾਂ ਸੁਣੀ ਤਾਂ ਉਹਨੂੰ ਚੋਰੀ-ਅਠੋਰੀ ਕਰਕੇ ਜੇਬ 'ਚ ਪਾ ਲਿਆ। ਦੂਜੀ ਲੀਰ ਦੀ ਪੱਗ ਉੱਤੋਂ ਦੀ ਢਾਠੀ ਬੰਨ੍ਹ ਲਈ ਤੇ ਫਿਰ ਰਜ਼ਾਈ ਪੁਆਂਦੀ ਇਕੱਠੀ ਕਰਕੇ ਜੁੱਲੀ ਉੱਤੇ ਜ਼ੋਰ-ਜ਼ੋਰ ਦੀ ਦੋ-ਤਿੰਨ ਧੱਫੇ ਮਾਰੇ। ਇੱਕ ਤਾਰ ਜਿਹੀ ਉਤਾਂਹ ਬੁੜਕੀ। ਮੇਲੂ ਨੇ ਚੁੱਕ ਲਈ। ਇਹ ਵੱਡਾ ਬਕਸੂਆ ਸੀ। ਬਕਸੂਆ ਤਸੱਲੀ ਨਾਲ ਜੇਬ ਨੂੰ ਲਾ ਕੇ ਖੂੰਡਾ ਚੁੱਕਿਆ ਤੇ ਫਲ੍ਹੀ ਵੱਲ ਤੁਰ ਪਿਆ, ਪਰ ਚਾਰ ਪਲਾਂਘਾਂ ਪੁੱਟ ਕੇ ਫੇਰ ਪਿਛਾਂਹ ਮੁੜ ਆਇਆ। ਐਤਕੀਂ ਉਹਨੇ ਪਹਿਲਾਂ ਚੰਗੀ ਤਰ੍ਹਾਂ ਆਪਣੀ ਜੁੱਲੀ ਵਿੱਚ ਰਜ਼ਾਈ ਲਪੇਟੀ ਤੇ ਪੁਆਂਦੀ ਸਾਂਭ ਕੇ ਰੱਖ ਦਿੱਤੀ। ਫਿਰ ਪਾਲੇ ਨਾਲ ਕੁੰਗੜੀਆਂ ਭੇਡਾਂ ਵੱਲ ਨਿਗਾਹ ਮਾਰੀ ਤੇ ਘੂਕ ਸੁੱਤੀ ਸ਼ੂਕਦੀ ਆਪਣੀ ਦਿਆਲੀ ਉੱਤੇ ਕੋਡਾ ਹੋ ਗਿਆ। ਸੱਜਾ ਹੱਥ ਉਹਨੇ ਇੰਜ ਨੀਵਾਂ ਕੀਤਾ ਜਿਵੇਂ ਦਿਆਲੀ ਦਾ ਸਿਰ ਪਲੋਸਣ ਲੱਗਿਆ ਹੋਵੇ, ਪਰ ਵਿਚਾਲਿਓਂ ਹੀ ਮੋੜ ਲਿਆ। ਉਹਨੂੰ ਆਪਣੇ ਮਨ ਅੰਦਰ ਗੰਡੋਏ ਵਾਂਗ ਕੁਝ ਸੁਲਕਦਾ ਜਾਪਿਆ ਤੇ ਭੌਂ ਕੇ ਚਾਚੇ ਦੀ ਝੁੱਗੀ ਵੱਲ ਔਲਿਆ। ਅੰਦਰ ਹਨੇਰ ਗੁਬਾਰ ਸੀ। ਬੂਹੇ ਅੱਗੇ ਤਾਣੀ ਪੱਲੀ ਹਵਾ ਨਾਲ ਹਿੱਲ ਰਹੀ ਸੀ। ਮੇਲੂ ਨੇ ਪੱਲੀ ਚੁੱਕ ਕੇ ਚੋਰਾਂ ਵਾਂਗ ਅੰਦਰ ਝਾਤੀ ਮਾਰੀ ਤੇ ਚਾਚੇ ਦੇ ਖਿੱਚਵੇਂ ਘਰਾੜੇ ਸੁਣ ਕੇ ਹੌਲੀ ਦੇਣੇ ਪਿਛਾਂਹ ਹਟ ਆਇਆ। ਪੱਲੀ ਨੂੰ ਸੂਤ ਕਰਕੇ ਉਹਦੇ ਹੇਠਲੇ ਪੱਲੇ ਉੱਤੇ ਕੌਲਿਆਂ ਨਾਲ ਪਈਆਂ ਕੱਚੀਆਂ ਇੱਟਾਂ ਰੱਖ ਦਿੱਤੀਆਂ ਤੇ ਅੰਦਰ ਨੂੰ ਧੱਕ ਕੇ ਵੇਖਿਆ। ਪੱਲੀ ਠੀਕ ਸੀ। ਬਿੰਦ ਕੁ ਹੋਰ ਉੱਥੇ ਖੜੋਤਾ ਰਿਹਾ ਤੇ ਫਿਰ ਆਪਣੀ ਲੰਡੀ ਚਾਲ ਤੁਰਦਾ ਫਲ੍ਹੀ ਲਾਹ ਕੇ ਬਾਹਰ ਨਿਕਲ ਗਿਆ। ਦੱਖਣ ਵਾਲੇ ਪਾਸੇ ਮੇਲੂ ਨੂੰ ਕਾਲੇ-ਕਾਲੇ ਢਿੱਪ ਧੋੜੇ ਤੇ ਉਹਨਾਂ ਉੱਤੇ ਖੜੋਤੇ ਝਾੜ ਮਲ੍ਹੇ ਅੱਜ ਬਾਬੇ ਭਗਤੂ ਦੇ ਡੇਰੇ ਦੇ ਬਾਗ਼ ਵਰਗੇ ਲੱਗਦੇ ਸਨ। ਨਿੰਬੂ, ਅਮਰੂਦਾਂ, ਅਨਾਰਾਂ ਤੇ ਅੰਬਾਂ ਦੇ ਬੂਟਿਆਂ ਵਰਗੇ ਉੱਚੇ ਨੀਵੇਂ ਤੇ ਮਹਿਕਦੇ। ਇਹਨਾਂ ਤੋਂ ਅਗਾਂਹ ਦੋ ਕੁ ਖੇਤਾਂ ਦੀ ਵਿੱਥ ਉੱਤੇ ਫਿਰਨੀ ਦੇ ਨਾਲ-ਨਾਲ ਬੌਰੀਆਂ ਦੇ ਢਾਰੇ ਸਨ, ਜਿੱਥੇ ਹੁਣ ਤੱਕ ਸੁੰਨ-ਸਰਾਂ ਹੋ ਚੁੱਕੀ ਸੀ। ਇਹਨਾਂ ਦੇ ਚੜ੍ਹਦੇ ਪਾਸੇ ਜ਼ਿੰਦੀ ਦਾ ਘਰ ਸੀ। ਉੱਥੇ ਅਜੇ ਦੀਵਾ ਜਗਦਾ ਸੀ। ਦੀਵੇ ਦਾ ਚਾਨਣ ਮੇਲੂ ਨੂੰ ਜਾਪਿਆ ਜਿਵੇਂ ਉਹਦੇ ਨਵੇਂ ਚਾਦਰੇ ਤੇ ਕੁੜਤੇ ਉੱਤੇ ਇੱਥੋਂ ਤਾਈਂ ਵੀ ਪੈਂਦਾ ਸੀ। ਜਦੋਂ ਉਹ ਢਿੱਪਾਂ ਦੇ ਵਿਚਾਲੇ ਡੂੰਘੇ ਲੁਕਵੇਂ ਥਾਂ ਜਾ ਕੇ ਬਿੱਲੀ ਵਾਂਗ ਸ਼ਹਿ ਕੇ ਜਾ ਬੈਠਾ ਤਾਂ ਉਹਦਾ ਕਾਲਜਾ ਫੜਕ-ਫੜਕ ਵੱਜਣ ਲੱਗ ਪਿਆ।
ਜਿੰਦੀ ਕੇ ਘਰ ਮੱਚਦਾ ਦੀਵਾ ਵੀ ਇੱਕਦਮ ਬੁਝ ਗਿਆ। ਖੂੰਡਾ ਭੁੰਜੇ ਰੱਖ ਕੇ ਉਹਨੇ ਹਥੇਲੀਆਂ ਨਾਲ ਪਹਿਲਾਂ ਅੱਖਾਂ ਮਲੀਆਂ ਤੇ ਜ਼ੋਰ-ਜ਼ੋਰ ਨਾਲ ਝਮਕਦਿਆਂ ਮੁੜ ਜਿੰਦੀ ਕੇ ਘਰ ਵੱਲ ਝਾਕਣ ਲੱਗ ਪਿਆ। ਦੀਵਾ ਫੇਰ ਜਗ ਪਿਆ ਸੀ। ਉਹਦਾ ਚਾਨਣ ਅੱਗੇ ਜਿੰਨਾ ਤੇਜ਼ ਨਹੀਂ ਸੀ। ਮੇਲੂ ਦੇ ਪੋਥੇ ਤੇ ਕੁੜਤੇ ਉੱਤੇ ਨਹੀਂ ਸੀ ਪੈਂਦਾ। ਉਹ ਕਿੰਨਾ ਚਿਰ ਅੱਖਾਂ ਗੱਡੀ ਉੱਧਰ ਵੇਂਹਦਾ ਰਿਹਾ। ਹੌਲੀ-ਹੌਲੀ ਦੀਵੇ ਦਾ ਚਾਨਣ ਤੇਜ਼ ਹੁੰਦਾ ਗਿਆ। ਜਿੰਦੀ ਕੋਠੜੀ ਦੇ ਅੰਦਰੋਂ ਨਿਕਲ ਕੇ ਕੰਧੋਲੀ ਕੋਲੋਂ ਦੀ ਇੱਧਰ ਨੂੰ ਆ ਰਹੀ ਸੀ ਮੇਲੂ ਵੱਲ। ਮੇਲੂ ਧਰਵਕਿਆ ਤੇ ਚੰਨ ਮਾਰੀ ਕਰਨ ਵਾਲਿਆਂ ਵਾਂਗ ਗੋਡਣੀ ਹੋ ਕੇ ਬਹਿ ਗਿਆ। ਚਿੱਕਰ, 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 ਚਾ ਚਾ ਚੀਂ ਚੀਂ। ਮੇਲੂ ਥਬੂਕਾ ਮਾਰ ਕੇ ਇੰਜ ਉੱਠ ਖੜੋਤਾ ਜਿਵੇਂ ਉਹਦੇ ਠੂੰਹਾ ਲੜਿਆ ਹੋਵੇ। ਪਛਾਂਹ ਭੌਂ ਕੇ ਵੇਖਿਆ ਕਿ ਘਰੂਤੇ ਕੋਚਰੀ ਬੋਲਦੀ ਸੀ। "ਹੇ ਮੇਰੇ ਸਾਲੇ ਦੀ!" ਉਹਨੇ ਗੁੱਸੇ ਨਾਲ ਆਖਿਆ ਤੇ ਛੇਤੀ ਦੀਨੇ ਫੇਰ ਬਹਿ ਕੇ ਜਿੰਦੀ ਦੇ ਘਰ ਵੱਲ ਨਿਗਾਹ ਕਰ ਲਈ। ਦੀਵਾ ਫੇਰ ਬੁਝ ਗਿਆ ਸੀ। ਫਿਰਨੀ ਓਰੇ ਕੋਈ ਬੰਦਾ ਨਹੀਂ ਸੀ ਦਿਸਦਾ। ਨਰਮੇ ਦੇ ਵੱਢਾਂ ਦੇ ਅਗਲੇ ਪਾਸੇ ਗੱਡਿਆ ਅਰਲਾ ਕੋਟ ਮੌਲੇ ਦੇ ਸਿੰਗਾਂ ਵਾਂਗ ਲੱਗਦਾ ਸੀ। ਪਰ ਚਾਣਚੱਕ ਹੀ ਉਹਨੂੰ ਖਾਲ ਦੇ ਨਾਲ-ਨਾਲ ਕਿਸੇ ਦੀ ਪੈੜ ਚਾਲ ਸੁਣੀ ਤੇ ਬੰਦੇ ਦਾ ਪਰਛਾਵਾਂ ਜਿਹਾ ਵੀ ਹਿੱਲਦਾ ਦਿਸਿਆ। ਘੂੰ ਘੂੰ। ਟਿੱਪ ਦੇ ਐਨ ਮਗਰਲੇ ਪਾਸਿਓਂ ਇੱਕ ਡਰਾਉਣੀ ਜਿਹੀ ਆਵਾਜ਼ ਆਈ ਤੇ ਮੇਲੂ ਤ੍ਰਭਕ ਕੇ ਫੇਰ ਉੱਠ ਖਲੋਤਾ। ਆਸੇ-ਪਾਸੇ ਵੇਖਿਆ, ਕੁਝ ਨਹੀਂ ਸੀ। ਉਹ ਉਵੇਂ ਬਹਿ ਕੇ ਫੇਰ ਖਾਲ ਦੀ ਵੱਟ ਵੱਲ ਝਾਕਣ ਲੱਗ ਪਿਆ। ਪਰ ਦਿਲ ਧੌਂਕਣੀ ਵਾਂਗ ਵੱਜ ਰਿਹਾ ਸੀ। ਸਾਹ ਇੰਜ ਚੜ੍ਹਿਆ ਹੋਇਆ ਸੀ ਜਿਵੇਂ ਦੋ ਕੋਹ ਭੱਜ ਕੇ ਆਇਆ ਹੋਵੇ। ਖਾਲ ਦੀ ਵੱਟ ਦੇ ਨਾਲ ਸੱਚੀਂ ਕੋਈ ਤੁਰਿਆ ਆਉਂਦਾ ਦਿਸਦਾ ਸੀ। ਸਿਰ ਉੱਤੇ ਚੁੰਨੀ ਸੀ, ਸ਼ਾਇਦ ਖੇਸੀ ਦਾ ਮੁੰਡਾਸਾ ਮਾਰਿਆ ਹੋਇਆ। ਐਨ ਮੇਲੂ ਵੱਲ ਸੇਧ ਕੀਤੀ ਹੋਈ ਸੀ। ਭੂਈ, ਭੂਈ, ਭੂ, ਭੂ। ਹੇ ਮੇਰੇ ਪਤਿਓਰੇ ਦੀਏ! ਮੇਲੂ ਨੇ ਦੰਦ ਪੀਹ ਕੇ ਖੂੰਡਾ ਨਾਲ ਦੇ ਮਲ੍ਹੇ ਵਿੱਚ ਮਾਰਿਆ। ਤਿੰਨ-ਚਾਰ ਮੂਸੀਆਂ ਮਲ੍ਹੇ 'ਚੋਂ ਨਿਕਲ ਕੇ ਇੱਧਰ-ਉੱਧਰ ਭੱਜ ਪਈਆਂ। ਪਰ ਜਦੋਂ ਉਹਨੇ ਫੇਰ ਖਾਲ ਵੱਲ ਵੇਖਿਆ ਤਾਂ ਉੱਥੇ ਕੁਝ ਵੀ ਨਾ ਦਿਸਿਆ, ਨਾ ਕੋਈ ਬੰਦਾ, ਨਾ ਬੰਦੇ ਦਾ ਪਰਛਾਵਾਂ। ਕਿੰਨਾ ਚਿਰ ਉਹ ਅੱਖਾਂ ਪਾੜ-ਪਾੜ ਧਿਆਨ ਨਾਲ ਫਿਰਨੀ ਤਾਈਂ ਚੱਪਾ-ਚੱਪਾ ਥਾਂ ਨੂੰ ਵੇਂਹਦਾ ਰਿਹਾ, ਪਰ ਕਿਤੇ ਕੁਝ ਨਾ ਦਿਸਿਆ। ਮੇਲੂ ਦਾ ਦਿਲ ਫੇਰ ਧੜਕਣ ਲੱਗ ਪਿਆ। ਉਹ ਸੂਤ ਹੋ ਕੇ ਕੁੱਲ੍ਹਿਆਂ ਭਾਰ ਬਹਿ ਗਿਆ ਤੇ ਨੀਵੀਂ ਪਾ ਕੇ ਖੂੰਡੇ ਦੀ ਕੋਪ ਨਾਲ ਟਿੱਪ ਦਾ ਰੇਤਾ ਖੁਰਲਣ ਲੱਗ ਪਿਆ। ਬਿੰਦ ਕੁ ਪਿੱਛੋਂ ਜਦੋਂ ਉਹਨੂੰ ਆਪਣਾ ਚਿੱਤ ਕੁਝ ਟਿਕਾਣੇ ਹੋਇਆ ਜਾਪਿਆ ਤਾਂ ਪਹਿਲਾਂ ਉਹਨੇ ਉਤਾਂਹ ਅਸਮਾਨ ਵੱਲ ਵੇਖਿਆ ਤੇ ਵੇਖ ਕੇ ਬੜਾ ਹੈਰਾਨ ਹੋਇਆ ਕਿ ਰਾਤ ਚੰਦ ਚਾਨਣੀ ਸੀ। ਚੰਦ ਅਜੇ ਚੰਗੀ ਤਰ੍ਹਾਂ ਢਲਿਆ ਨਹੀਂ ਸੀ, ਪਰ ਮਾਨਾਂ ਵਾਲੀ ਕਿੱਕਰ ਦੀ ਟੀਸੀ ਨਾਲ ਜਾ ਲੱਗਿਆ ਸੀ। ਤਾਂ ਉਸ ਵੇਲੇ ਮੇਲੂ ਨੂੰ ਜਿੰਦੀ ਦਾ ਇਕਰਾਰ ਯਾਦ ਆ ਗਿਆ। ਉਹ ਪਹਿਲਾਂ ਵਾਂਗ ਫੇਰ ਗੋਡਿਆਂ ਭਾਰ ਹੋ ਕੇ ਬਹਿ ਗਿਆ ਤੇ ਅੱਖਾਂ ਝਮਕ ਕੇ ਜਿੰਦੀ ਦੇ ਘਰ ਵੱਲ ਝਾਕਣ ਲੱਗ ਪਿਆ।
ਹੁਣ ਦੀਵਾ ਫੇਰ ਬਲੀ ਜਾਂਦਾ ਸੀ। ਇੱਕ ਸੁੱਕੜੂ ਜਿਹਾ ਬੰਦਾ, ਜਿੰਦੀ ਦਾ ਪਿਓ ਸੀ ਸ਼ਾਇਦ, ਇੱਕ ਵਾਰ ਬਾਹਰ ਨਿਕਲਿਆ ਤੇ ਕੰਧੋਲੀ ਦੇ ਨਾਲ ਆ ਬੈਠਾ। ਕਿੰਨਾ ਚਿਰ ਉੱਥੇ ਹੀ ਬੈਠਾ ਖੰਘਦਾ ਰਿਹਾ। ਫੇਰ ਉੱਠ ਕੇ ਅੰਦਰ ਜਾ ਵੜਿਆ ਤੇ ਵੜਨ ਸਾਰ ਉਸ ਕੋਠੜੀ ਦਾ ਬੂਹਾ ਬੰਦ ਕਰ ਲਿਆ। ਦੀਵਾ ਫੇਰ ਬੁਝ ਗਿਆ। ਢਿੱਪਾਂ ਉੱਤੋਂ ਦੀ ਇੱਕ ਹੋਰ ਟਟੀਹਰੀ ਉੱਡਦੀ ਲੰਘੀ ਤੇ ਮੇਲੂ ਉਤਾਂਹ ਝਾਕਣ ਲੱਗ ਪਿਆ, ਪਰ ਦਿਸੀ ਕਿਤੇ ਨਾ। ਹੌਲੀ-ਹੌਲੀ ਉਹਦੀ ਆਵਾਜ਼ ਮੱਧਮ ਪੈਂਦੀ-ਪੈਂਦੀ ਡੂੰਘੇ ਵਿੱਚ ਗੁੰਮ ਗਈ ਤੇ ਚਾਰ-ਚੁਫੇਰੇ ਉਵੇਂ ਸੁੰਨ-ਸਰਾਂ ਹੋ ਗਈ। ਬੀਂਡੇ ਤੇ ਟਿੱਡੀਆਂ ਦੀਆਂ ਬੇਸੁਰਾਂ ਆਵਾਜ਼ਾਂ ਨਾਲ ਰਾਤ ਦੀ ਚੁੱਪ ਏਡੀ ਭਿਆਨਕ ਲੱਗਦੀ ਸੀ ਕਿ ਮੇਲੂ ਨੂੰ ਸੱਚੀਂ ਹੀ ਡਰ ਲੱਗਣ ਲੱਗ ਪਿਆ ਸੀ। ਖੂੰਡੇ ਦੇ ਖੁੰਡ ਨੂੰ ਮੁੱਠੀਆਂ ਵਿੱਚ ਘੁੱਟ ਕੇ ਉਹਨੇ ਹਿੱਕ ਵਿੱਚ ਦੇ ਲਿਆ ਤੇ ਮੁੱਠੀਆਂ ਉੱਤੇ ਠੋਡੀ ਧਰ ਕੇ ਸਰੀਰ ਦਾ ਭਾਰ ਖੂੰਡੇ ਉੱਤੇ ਪਾਉਂਦਾ ਬੈਠਾ-ਬੈਠਾ ਅਗਾਂਹ ਉੱਲਰ ਗਿਆ। ਅੱਖਾਂ ਇੰਜ ਆਪੇ ਹੀ ਮੀਚਣ ਲੱਗ ਪਈਆਂ, ਜਿਵੇਂ ਉਸ ਨੇ ਸੁੱਖਾ ਪੀਤਾ ਹੋਇਆ ਹੋਵੇ। ਜਿੰਦੀ ਉਹਦੇ ਨਾਲ ਲੱਗ ਕੇ ਆ ਬੈਠੀ। ਉਹਦਾ ਸਾਰਾ ਸਰੀਰ ਨਿੱਘਾ-ਨਿੱਘਾ ਹੋ ਗਿਆ। ਖੂੰਡਾ ਸੁੱਟ ਕੇ ਉਹਨੇ ਜਿੰਦੀ ਨੂੰ ਹਿੱਕ ਨਾਲ ਘੁੱਟ ਲਿਆ ਤੇ ਸਾਰੇ ਜ਼ੋਰ ਨਾਲ ਉਹਦੀ ਗੱਲ੍ਹ ਉੱਤੇ ਦੰਦੀ ਵੱਢ ਖਾਧੀ। ਹੱਪ ਕਰਦਿਆਂ ਮੇਲੂ ਜਦੋਂ ਉਤਾਂਹ ਬੁੜਕਿਆ ਤਾਂ ਸਾਹਮਣੇ ਮੂੰਹ ਭਾਰ ਜਾ ਡਿੱਗਿਆ। ਖੂੰਡਾ ਠੋਡੀ ਹੇਠੋਂ ਨਿਕਲ ਕੇ ਪਾਸੇ ਡਿੱਗ ਪਿਆ ਸੀ। ਕੁਝ ਚਿਰ ਪਿੱਛੋਂ ਜਦੋਂ ਉਹਨੂੰ ਪੂਰੀ ਸੁਰਤ ਆਈ ਤਾਂ ਜਾਪਿਆ ਜਿਵੇਂ ਉਹਦਾ ਸਾਰਾ ਪਿੰਡਾ ਪਾਣੀ ਨਾਲ ਭਿੱਜਿਆ ਹੋਇਆ ਹੋਵੇ। ਦੋਹਾਂ ਪਾਸਿਆਂ ਦੀਆਂ ਪਸਲੀਆਂ ਹਨੇਰੀ ਵਿੱਚ ਹਿੱਲਦੇ-ਹਿੱਲਦੇ ਫਿੜਕੇ ਵਾਂਗ ਵੱਜ ਰਹੀਆਂ ਸਨ। ਅੱਖਾਂ ਵਿੱਚ ਰੜਕ ਪੈ ਰਹੀ ਸੀ ਤੇ ਉਹਦਾ ਚਿੱਤ ਬੜਾ ਘਬਰਾਇਆ ਹੋਇਆ ਸੀ। ਕੁੱਲ੍ਹਿਆਂ ਭਾਰ ਬਹਿ ਕੇ ਮੇਲੂ ਨੇ ਗੋਡੇ ਹਿੱਕ ਵਿੱਚ ਦੇ ਲਏ ਤੇ ਉੱਤੋਂ ਦੀ ਕੰਘੀ ਪਾ ਲਈ। ਸੱਜੇ ਪਾਸੇ ਸਿਰ ਭੁਆਇਆ। ਚੰਦ ਮਾਨਾਂ ਦੀ ਕਿੱਕਰ ਦੇ ਹੇਠ ਲਹਿ ਕੇ ਲਾਲ ਸੂਹਾ ਹੋਇਆ ਕਣਕਾਂ ਦੇ ਚਿਆੜਿਆਂ ਦੇ ਨਾਲ ਜਾ ਲੱਗਿਆ ਸੀ। ਵੇਖਣ ਸਾਰ ਮੇਲੂ ਇੱਕਦਮ ਸੁਚੇਤ ਹੋ ਗਿਆ। ਉੱਠ ਕੇ ਉਹਨੇ ਆਪਣਾ ਪੋਥਾ ਤੇ ਕੁੜਤਾ ਝਾੜਿਆ। ਰੇਸ਼ਮੀ ਠਾਠੀ ਸੂਤ ਕੀਤੀ ਪੱਗ ਦੇ ਟੌਰੇ ਟੋਹੇ ਤੇ ਖੂੰਡਾ ਚੁੱਕ ਕੇ ਇੰਜ ਤਿਆਰ ਹੋ ਖੜੋਤਾ ਜਿਵੇਂ ਰਾਹ ਪੈਣ ਲੱਗਿਆ ਹੋਵੇ। ਪਰ ਖੜੋਤਿਆਂ-ਖੜੋਤਿਆਂ ਹੀ ਜਿੰਦੀ ਦੇ ਘਰ ਵੱਲ ਝਾਕਦਾ ਰਿਹਾ ਤੇ ਪਲਕ ਪਿੱਛੋਂ ਨਿਢਾਲ ਜਿਹਾ ਹੋ ਕੇ ਫੇਰ ਉੱਥੇ ਹੀ ਬਹਿ ਗਿਆ। ਪਲ ਦਾ ਪਲ ਉਹਦੀਆਂ ਅੱਖਾਂ ਨੇ ਢਿੱਪਾਂ ਦੇ ਮਲ੍ਹਿਆਂ ਦੇ ਪੱਤਿਆਂ ਤੋਂ ਲੈ ਕੇ ਜਿੰਦੀ ਦੇ ਘਰ ਦੀ ਕੰਧੋਲੀ ਕੋਲ ਖਿੱਲਰੇ ਰੋੜਿਆਂ ਤੱਕ ਬਰੀਕੀ ਨਾਲ ਹਰ ਸ਼ੈਅ ਵੇਖੀ, ਪਰ ਫੇਰ ਆਪੇ ਹੀ ਨਿਗਾਹ ਮੱਧਮ ਪੈਣ ਲੱਗ ਪਈ। ਅੱਖਾਂ ਮੁੜ ਮੀਚਣ ਲੱਗ ਪਈਆਂ। ਗੋਡਿਆਂ ਨੂੰ ਹੱਥਾਂ ਦੀ ਕੰਘੀ ਪਾ ਕੇ ਉਹਨੇ ਪਿਛਲੇ ਪਾਸੇ ਉੱਚੇ ਥਾਂ ਢੋਅ ਲਾ ਲਈ ਤੇ ਫੱਗਣ ਦੀ ਠੰਢ ਨਾਲ ਠਰੇ ਰੇਤੇ ਉੱਤੇ ਸੁਆਦ ਨਾਲ ਲੇਟ ਗਿਆ। ਕੁੱਕੜੂ-ਕੜੂੰ। ਮੇਲੂ ਨੂੰ ਲੱਗਿਆ, ਉਹਦੇ ਐਨ ਕੰਨ ਕੋਲ ਹੀ ਆ ਕੇ ਕੁੱਕੜ ਨੇ ਬਾਂਗ ਦਿੱਤੀ ਸੀ। ਜਦੋਂ ਅੱਖਾਂ ਝਮਕਾ ਕੇ ਤੇ ਜ਼ੋਰ ਲਾ ਕੇ ਖੋਲ੍ਹਦਿਆਂ ਉਹਨੇ ਆਸੇ-ਪਾਸੇ ਵੇਖਿਆ ਤਾਂ ਕੁਝ ਵੀ ਨਾ ਦਿਸਿਆ। ਬੱਸ ਨਿਰਾ ਹਨੇਰ ਗੁਬਾਰ, ਨਾ ਕਿਧਰੇ ਚੰਦ ਸੀ, ਨਾ ਕੋਈ ਦੀਵਾ ਮੱਚਦਾ ਸੀ। ਉਹ ਫੇਰ ਨਿਢਾਲ ਜਿਹਾ ਹੋ ਕੇ ਪਿਛਾਂਹ ਨੂੰ ਉੱਲਰ ਗਿਆ। "ਹੈਂ? ਹਾਂ?" ਮੇਲੂ ਨੂੰ ਆਪਣੇ ਮੂੰਹੋਂ ਨਿਕਲਦੀ ਇਹ ਉੱਚੀ ਆਵਾਜ਼ ਸਾਫ਼-ਸਾਫ਼ ਸੁਣਾਈ ਦਿੱਤੀ ਤੇ ਉਹ ਉੱਠ ਕੇ ਬਹਿ ਗਿਆ। "ਹੈਂ? ਹਾਂ?"
ਜਿੰਦੀ ਈ ਸੀ। ਮੂੰਹ ਸਿਰ ਖੇਸੀ ਵਿੱਚ ਲਪੇਟਿਆ ਹੋਇਆ, ਕੱਛੇ ਇੱਕ ਨਿੱਕੀ ਜਿਹੀ ਪੋਟਲੀ ਉਹਦੀਆਂ ਅੱਖਾਂ ਦੇ ਸਾਹਮਣੇ ਸਮਰਤੱਖ ਖੜੋਤੀ ਸੀ। "ਚੱਲ ਹੁਣ ਉੱਠ, ਛੇਤੀ ਕਰ।" ਜਿੰਦੀ ਦੇ ਬੋਲ ਵਿੱਚ ਡਰ ਤੇ ਕਾਹਲ ਸੀ। "ਕੀ?" ਮੇਲੂ ਘੱਗੀ ਢਿੱਲੀ ਆਵਾਜ਼ ਨਾਲ ਕਹਿੰਦਿਆਂ ਡੌਰਾ-ਭੌਰਾ ਉਹਦੇ ਵੱਲ ਝਾਕਿਆ। "ਕੀ, ਕੀ, ਕੀ ਕਰਦਾ ਏਂ? ਉੱਠ ਕੇ ਤੁਰਨ ਦੀ ਗੱਲ ਕਰ, ਲੋਅ ਪਾਟੀ ਪਈ ਐ।" ਮੇਲੂ ਨੇ ਸਿਰ ਭੁਆ ਕੇ ਖੱਬੇ ਪਾਸੇ ਵੇਖਿਆ। ਢਿੱਪਾਂ ਦੇ ਪਰਲੇ ਪਾਸੇ ਦੀਵੇ ਵਰਗਾ ਚਾਨਣ ਸੀ। ਉਹਨੇ ਡੂੰਘਾ ਸਾਹ ਖਿੱਚਿਆ ਤੇ ਪਿਛਾਂਹ ਨੂੰ ਉੱਲਰ ਕੇ ਢਿੱਪ ਦੇ ਠਰੇ ਰੇਤੇ ਨਾਲ ਢੋਅ ਲਾ ਕੇ ਫੇਰ ਇੰਜ ਆਰਾਮ ਨਾਲ ਪੈ ਗਿਆ, ਜਿਵੇਂ ਕੱਚੀ ਨੀਂਦੋਂ ਉੱਠਿਆ ਨਿਆਣਾ ਮੁੜ ਸੌਣ ਲੱਗਿਆ ਹੋਵੇ। "ਹੈਂ, ਤੈਨੂੰ ਸੁਰਤ ਹੈ ਕੁਛ?" ਜਿੰਦੀ ਦਾ ਬੋਲ ਕੰਬ ਰਿਹਾ ਸੀ। "ਚੱਲਣ ਦੀ ਸਲਾਹ ਹੈ ਕਿ ਨਹੀਂ?" "ਵੇਖੀ ਜਾਊ," ਮੇਲੂ ਨੇ ਹੌਲੀ ਦੇਣੇ ਆਖਿਆ ਤੇ ਹਿੱਕ ਉੱਤੇ ਬਾਹਾਂ ਦੀ ਬਲਾਂਗੜੀ ਪਾ ਕੇ ਇਉਂ ਅਹਿਲ ਪਿਆ ਰਿਹਾ, ਜਿਵੇਂ ਗੂੜ੍ਹੀ ਨੀਂਦ ਸੁੱਤਾ ਹੋਇਆ ਹੋਵੇ। ਜਦੋਂ ਉਹ ਫੇਰ ਭੜਕ ਕੇ ਉੱਠਿਆ ਤਾਂ ਖੱਬੇ ਪਾਸੇ ਖਾਸਾ ਚਾਨਣ ਹੋਇਆ ਸੀ। ਉਹਨੇ ਅੱਖਾਂ ਮਲਦਿਆਂ ਖੂੰਡਾ ਚੁੱਕਿਆ ਤੇ ਛੇਤੀ ਦੇਣੇ ਉੱਠ ਖੜੋਤਾ। ਤੁਰਨ ਲੱਗਿਆਂ ਜਨਾਨੀ ਜੁੱਤੀ ਦੀਆਂ ਪੈੜਾਂ ਵੇਖ ਕੇ ਇੱਕ ਵਾਰ ਜਿਵੇਂ ਉਹ ਤ੍ਰਹਿ ਗਿਆ ਤੇ ਬਿੰਦ ਦਾ ਬਿੰਦ ਉੱਥੇ ਖੜੋਤਾ ਪੈੜਾਂ ਵੱਲ ਵੇਂਹਦਾ ਰਿਹਾ। ਸਿਰ ਨੀਵਾਂ ਪਾਈ ਆਪਣੀ ਚਾਰ ਕੂਟ ਤੇ ਨਿਆਰੀ, ਪਿੰਡੋਂ ਬਾਹਰ-ਬਾਰ ਨਿਰਾਲੀ ਝੁੱਗੀ ਵੱਲ ਤੁਰਿਆ ਆਉਂਦਿਆਂ ਉਹਨੂੰ ਜਾਪਿਆ ਜਿਵੇਂ ਉਹ ਬੰਦਾ ਨਹੀਂ, ਕੁਝ ਹੋਰ ਈ ਸ਼ੈਅ ਹੋਵੇ। ਤੇ ਝਾਫਿਆਂ ਦੀ ਕੰਡਿਆਲੀ ਫਲ੍ਹੀ ਲਾਹ ਕੇ ਜਦੋਂ ਉਹ ਤੀਵੀਓਂ ਸੱਖਣੀ ਝੁੱਗੀ ਵੱਲ ਔਲਿਆ ਤਾਂ ਉਹਦਾ ਦਮੇ ਦਾ ਮਾਰਿਆ ਚਾਚਾ ਖਊਂ-ਖਊਂ ਕਰਦਾ ਕਦੋਂ ਦਾ ਚਾਹ ਉਡੀਕੀ ਜਾ ਰਿਹਾ ਸੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ।